ਸਕ੍ਰੀਨ ਦੇ ਉੱਤੇ ਤੁਹਾਨੂੰ ਇੱਕ ਨੌਜਵਾਨ ਲੜਕੀ ਦੀ ਤਸਵੀਰ ਦਿਖਾ ਰਿਆਂ ਤੇ ਦੂਜੇ ਪਾਸੇ ਤੁਸੀਂ ਇੱਕ ਨੌਜਵਾਨ ਮੁੰਡਾ ਪੋਰ ਦੀ ਗਰਿੱਥ ਦੇ ਵਿੱਚ ਮੂੰਹ ਲੁਕੋ ਕੇ ਬੈਠਾ ਤਾਂ ਦੱਸਿਆ ਕਿ ਇਸ ਕੁੜੀ ਦਾ ਇਹ ਸਕਾ ਭਰਾਇਆ ਤੇ ਇਸ ਸਕੇ ਭਰਾ ਨੇ ਆਪਣੀ ਹੀ ਭੈਣ ਦੇ ਨਾਲ ਅਜਹੀ ਹਰਕਤ ਕਰ ਦਿੱਤੀ ਜਿਸ ਨੂੰ ਸੁਣ ਕੇ ਪੂਰੇ ਪਿੰਡ ਦੇ ਵਿੱਚ ਸੰਸਨੀ ਫੈਲ ਗਈ ਤਾਂ ਇਸ ਦੀ ਸ਼ਿਕਾਇਤ ਨਾਨੀ ਨੇ ਦਿੱਤੀ ਹੈ ਦੱਸਿਆ ਕਿ ਜ਼ਿਲ੍ਹਾ ਮੋਗਾ ਦੇ ਪਿੰਡ ਬੈਰੋਕੇ ਦੇ ਵਿੱਚ ਨੌਜਵਾਨ ਮੁੰਡੇ ਤੇ ਦੁਆਰਾ ਆਪਣੀ ਹੀ ਸਾਕੀ ਭੈਣ ਦੇ ਸਿਰ ਦੇ ਵਿੱਚ ਲੱਕੜ ਦਾ ਸੋਟਾ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ ਦੱਸਿਆ ਕਿ ਇਹ ਦੋਨੋਂ ਭੈਣ ਭਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕੋਰੋਟਾ ਨਦੀ ਦੇ ਰਹਿਣ ਵਾਲੇ ਨੇ ਅਤੇ ਇਹ ਨੌਜਵਾਨ ਦੁਆਰਾ ਆਪਣੀ ਹੀ ਸਾਕੀ ਭੈਣ ਨੂੰ ਹੱਤਿਆ ਕਰਕੇ ਮਾਰ ਮੁਕਾ ਦਿੱਤਾ ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਇਹਦੀ ਸ਼ਿਕਾਇਤ ਇਸ ਮ੍ਰਿਤਕ ਲੜਕੀ ਦੀ ਨਾਨੀ ਦੇ ਵੱਲੋਂ ਦਿੱਤੀ ਗਈ ਹੈ ਕਿ ਉਸ ਦੇ ਜਿਹੜੇ ਕਿ ਦੋਤੇ ਨੇ ਆਪਣੀ ਹੀ ਸਾਕੀ ਭੈਣ ਦੀ ਹਤਿਆ ਕਰ ਦਿੱਤੀ। ਤਾਂ ਹਤਿਆ ਕਿਉਂ ਕੀਤੀ ਇਸ ਸੰਬੰਧੀ ਡੀਐਸਪੀ ਬਾਗਾਪੁਰਾਣਾ ਜੋਰਾ ਸਿੰਘ ਨੇ ਮੀਡੀਆ ਦੇ ਸਾਹਮਣੇ ਖੁਲਾਸੇ ਕੀਤੇ ਆਓ ਸੁਣਦੇ ਹਾਂ। ਜੇ ਅੱਜ ਸਵੇਰ ਨੂੰ ਕੋਈ ਇਨਫੋਰਮੇਸ਼ਨ ਮਿਲੀ ਸਹੀ ਤਿੰਨ ਬੈਰੋਂ ਕੇ ਵੀ ਕਿਸੇ ਭਰਾ ਨੇ ਵੀ ਆਪਣੀ ਸਗੀ ਭੈਣ ਦਾ ਕਤਲ ਕਰ ਦਿੱਤਾ ਤੇ ਸਾਡੇ ਐਸ ਐਚਓ ਸਾਹਿਬ ਸੰਭਾਲ ਸਰ ਤੇ ਉਹਨਾਂ ਦੀ ਟੀਮ ਨੇ ਤਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਇਹ ਮੌਕੇ ਨੂੰ ਸਾਰੇ ਸੀਨ ਆਫ ਕਰਾਇਮ ਨੂੰ ਆਪਣੇ ਅਰ ਕਵਰ ਕੀਤਾ ਗਿਆ ਤੇ ਦੇਖਿਆ ਵੀ ਉਹ ਲੜਕੀ ਦਾ ਕਤਲ ਹੋਇਆ ਹੋਇਆ ਸੀਗਾ ਤੇ ਉਹਦੀ ਨਾਨੀ ਤੇ ਬਿਆਨ ਤੇ ਜੋ ਕਿ ਵਰਬਿਆਨ ਰਾਣੀ ਕੌਰ ਉਹਦਾ ਬਿਆਨ ਦਰਜ ਕੀਤਾ ਗਿਆ ਤੇ ਕੁਝ ਟਾਈਮ ਬਾਅਦ ਹੀ ਜਿਹਨੇ ਕਤਲ ਕੀਤਾ ਉਹਦੇ ਸਾਡੇ ਭਰਾ ਨੇ ਉਹਨੂੰ ਮਮਪਾ ਸਿੰਘ ਨੇ ਗ੍ਰਿਫਤਾਰ ਕਰ ਲਿਆ ਗਿਆ ਸੱਸਿਆ ਵੀ ਇਹ ਲੜਕੀ ਸੀ ਜੋ ਵੀਰਜੋਤ ਕੌਰ ਇਹਦੇ ਕੋਈ ਬਾਹਰਲੇ ਹੋਰ ਅਲੱਗ-ਅਲੱਗ ਮੁੰਡਿਆਂ ਨਾਲ ਦੇ ਕੋਈ ਨਜਾਇਜ਼ ਸਬੰਧ ਸੀਗੇ ਜੋ ਇਹਨਾਂ ਤੋਂ ਹੀ ਇਸ ਕਰਕੇ ਪਰੇਸ਼ਾਨ ਸੀਗਾ ਇਹ ਦੇ ਨਜਾਇਜ਼ ਸਬੰਧਾਂ ਤੋਂ ਉਹਨੂੰ ਰੋਕਦਾ ਸੀਗਾ ਤੇ ਇਸ ਕਰਕੇ ਇਹਨੇ ਅਚਾਨਕ ਕਤਲ ਕਰ ਦਿੱਤਾ ਉਹਦੀ 24 ਸਾਲ ਕਰੀਬ 24 ਸਾਲ ਉਮਰ ਹੈ ਰੱਖੀਨੀ ਇਹ ਜਦੋਂ ਪੀਰ ਜੋ ਕਰ ਇਹ ਫਾਤੇਗੜ ਕੋਰਟਾਣਾ ਪਿੰਡ ਹੈ ਇਹਨਾਂ ਦਾ ਉਥੋਂ ਇਹ ਆਪਣੇ ਨਰਨੀ ਕੋਲ ਕਦੇ-ਕਦੇ ਇੱਥੇ ਮਿਲਣ ਆ ਜਾਂਦੇ ਸੀਗੇ ਤੇ ਹੁਣ ਇੱਥੇ ਆਏ ਹੋਏ ਸੀਗੇ ਕੋਈ ਪਿਛਲੇ 5-6 ਦਿਨ ਤੋਂ ਕਿਸ ਪਿੰਡ ਦੇ ਪਿੰਡ ਵੈ ਰਹੇ ਹੋਗੇ ਇਹ ਮਿਰਚਾਂ ਕੁੱਪਣਾ ਜੋ ਕੋਟਣਾ ਹੁੰਦਾ ਉਹਦੇ ਉਸ ਨਾਲ ਇਹ ਸਿਰ ਚ ਮਾਰ ਕੇ ਉਹਦਾ ਕਤਲ ਕੀਤਾ ਗਿਆ ਅਸੀਂ ਪਰਤਾਵ ਕਰ ਰਹੇ ਹਾਂ ਹੋਰ ਵੀ ਪੁਛ ਪਰਤਾਵ ਜਿੱਨੇ ਇੱਕ ਗ੍ਰਿਫਤਾਰੀ ਦੌਰਾਨ ਸਾਡਾ ਪਾਈ ਸਾਢੇ ਤੇ ਹਮਚਾ ਕੀਤਾ ਗਿਆ ਜਿੱਥੇ ਇੱਕ ਮੁਕੱਦਮਾ ਪਹਿਲਾਂ ਆਲਰੇਡੀ ਸਿਟੀ ਸੌਂਦਾ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਉਹਨੇ ਹੈ ਸੈਕਸ਼ਨ 103 ਬੀਐਨਐਸ ਦੇ ਤਹਿਤ ਕਰਜ ਕੀਤਾ ਗਿਆ ਦੋਸ਼ੀ ਦੇ 19 ਸਾਲ ਉਮਰ ਦੇ ਇੱਕ ਰੀਬ ਰਾਤ ਨੂੰ 2:30 ਵਜੇ ਦੇ ਆਸ-ਪਾਸ ਕਹਿੰਦੇ ਇਹ ਨੂਕ ਅੰਜਾਮ ਦਿੱਤਾ ਇਹ ਨੇ ਇਕੱਲੇ ਨੇ ਕਤਲ ਕੀਤਾ ਜਾਂ ਇਕੱਲੇ ਨਹੀਂ ਕਿਉਂਕਿ ਉਸ ਘਰ ਦੇ ਵਿੱਚ ਇਹ ਉਹਨਾਂ ਦੀ ਨਾਨੀ ਐ ਜੋ 올ਡ ਐਸ ਹੈ ਕਰੀਬ ਕੋਈ 70 ਸਾਲ ਉਮਰ ਹੈ ਉਹਦੀ ਉਹੋ ਤੇ ਇਹ ਦੋਨੋਂ ਭੈਣ ਭਰਾ ਮੌਜੂਦ ਸੀ। ਸ ਤਾਂ ਲੜਕਾ ਦਾ ਦੋਸ਼ੀ ਹੈਗਾ ਕੋਈ ਨਸ਼ੇ ਦਾਤੀ ਸੀਗਾ। ਇਹ ਗੱਲ ਹੈ ਜੇ ਨਹੀਂ ਸਾਹਮਣੇ ਆਈ ਇਸ ਤਰ੍ਹਾਂ ਦੀ ਕੋਈ ਬਟ ਇੰਨਾ ਕਹਿ ਜੁਰੂਰ ਹੈ ਇਹਦੇ ਨਜਾਇਜ਼ ਸਬੰਧਾਂ ਤੋਂ ਇਹ ਇਹ ਤੋਂ ਰੰਜਿਸ਼ ਸੀ ਤੇ ਬਜਾ ਰੰਜਿਸ਼ ਨੂੰ ਮਾਰਨ ਦਾ ਕਾਰਨ ਸੀ। ਲੜਕੀ ਨੂੰ ਗ੍ਰਿਫਤਾਰ ਕਰ ਲਿਆਗੇ? ਜੀ ਹਾਂ ਜੀ ਇਹਨੂੰ ਤੁਰੰਤ ਥੋੜਾ ਟਾਈਮ ਬਾਅਦ ਇਹਨੂੰ ਉਥੋਂ ਪਿੰਡ ਬੈਰੇ ਕੋਲੋਂ ਇਹ ਭੱਜਣ ਦੀ ਫਰਾਗ ਦੇ ਵਿੱਚ ਸੀ। ਤੋ ਸਾਡੇ ਸਚੂ ਸਾਹਿਬ ਨੇ ਬੜੀ ਮੁਸ਼ਤੈਦੀ ਨਾਲ ਇਹ ਟੀਮ ਨਾਲ ਕੰਮ ਕਰਦੇ ਹੋਏ ਉਹਨੂੰ ਦਬੋਚ ਲਿਆ। ਖੈਰ ਦੇਖਿਆ ਜਾਵੇ ਤਾਂ ਅੱਜਕੱਲ ਜਿਹੜੇ ਖੂਨ ਦੇ ਰਿਸ਼ਤੇ ਨੇ ਉਹ ਵੀ ਪਾਣੀ ਬਣਦੇ ਨਜ਼ਰ ਆ ਰਹੇ ਨੇ। ਹਕੀਕਤ ਟੀਵੀ ਪੰਜਾਬੀ ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।